ਝੋਨਾ ਕੱਟ ਕੇ ਉਹਦੀ ਜਗ੍ਹਾ ਆਲੂ ਲੱਗਣਾ, ਮਟਰ ਬੀਜਣਾ, ਬਿਨਾਂ ਸੋਚੇ ਸਮਝੇ, ਬਿਨਾਂ ਇਸ ਗੱਲ ਦੇ ਤਫਤੀਸ਼ ਕੀਤਿਆਂ ਕਿ ਸਾਰੇ ਲੋਕਾਂ ਕੋਲ ਮਸ਼ੀਨਰੀ ਮੁਹੱਈਆ ਹੈ ਜਾਂ ਉਹਨਾਂ ਦਾ ਆਪਣਾ ਹੀ 2 ਸਾਲ ਪਹਿਲਾਂ ਆਰਡਰ ਜਿਹੜਾ ਆ ਉਹ ਕਿਤੇ ਲਾਗੂ ਹੋਇਆ, ਤੇ ਇਹ ਆਰਡਰ ਕਰ ਦਿੱਤਾ ਜਿਹੜੇ ਕਿਸਾਨ ਨੇ, ਕਿਉਂਕਿ ਉਹਨਾਂ ਨੇ ਅਗਲੀ ਫਸਲ ਬੀਜਣੀ ਹੈ। ਹੁਣ ਝੋਨਾ ਕੱਟ ਕੇ ਉਹਦੀ ਜਗ੍ਹਾ ਆਲੂ ਲੱਗਣਾ, ਮਟਰ ਬੀਜਣਾ, ਤੇ ਉਹ ਜੇ ਉਹ ਪਰਾਲੀ ਉੱਥੋਂ ਇਕੱਠੀ ਨਹੀਂ ਹੁੰਦੀ, ਉਹਦੀ ਸਾਂਭ ਸੰਭਾਲ ਨਹੀਂ ਹੁੰਦੀ, ਤੇ ਇਸ ਕਰਕੇ ਉਹਨੂੰ ਅੱਗ ਲਾਉਣੀ ਪੈਗੀ, ਉਹਦੀ ਮਜਬੂਰੀ ਹੈ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਜਾਂ ਤਾਂ ਪੂਰੇ ਯੰਤਰ ਮੁਹੱਈਆ ਕਰਾਏ ਜਾਂ ਕਿਸਾਨ ਨੂੰ ਬੋਨਸ ਦੇਵੇ ਵੀ ਉਹਨੂੰ ਉਹ ਗੱਠਾਂ ਬੰਨ੍ਹ ਕੇ ਬਾਹਰ ਰੱਖੇ ਕਿਤੇ। ਜਿਹੜਾ ਸੁਪਰੀਮ ਕੋਰਟ ਨੇ ਕਿਹਾ ਸੀ 100 ਰੁਪਇਆ ਕੁਇੰਟਲ ਦਿੱਤਾ ਜਾਵੇ ਜਾਂ ਉਹਦੇ ਵਿੱਚ 100 ਹੋਰ ਜੋੜ ਕੇ 200 ਰੁਪਇਆ ਕੁਇੰਟਲ ਕਿਸਾਨ ਨੂੰ ਦਿੱਤਾ ਜਾਵੇ, ਫੇਰ ਇਹ ਹੋਵੇਗਾ, ਨਹੀਂ ਤੇ ਸਾਰੇ ਪੰਜਾਬ 'ਚ ਇਸੇ ਤਰੀਕੇ ਦੇ ਨਾਲ ਅੱਗਾਂ ਲੱਗਣਗੀਆਂ। ਇਹ ਕਿਸਾਨ ਦੀ ਮਜਬੂਰੀ ਹੈ।
ਜੀ, ਕਿਸਾਨਾਂ ਕੋਲ ਕੋਈ ਬਦਲ ਨਹੀਂ ਹੈਗਾ ਇਸ ਚੀਜ਼ ਦਾ? ਕਿਉਂਕਿ ਲਗਾਤਾਰ ਦਿੱਲੀ ਦੇ ਪ੍ਰਦੂਸ਼ਣ ਨਾਲ ਕਨੈਕਟ ਕਰਦੇ ਨੇ।
ਦੇਖੋ, ਇਹਦਾ ਬਦਲ ਮੈਂ ਤੇ ਕਿਹਾ ਹੈ ਹਾਂਜੀ, ਦੇਖੋ, ਮੈਂ ਕਹਾਂਗਾ ਇਸ ਦਾ ਬਦਲ ਬੜਾ ਅੱਛਾ ਹੈਗਾ ਵੀ 200 ਰੁਪਇਆ ਪ੍ਰਤੀ ਕੁਇੰਟਲ ਕਿਸਾਨ ਨੂੰ ਦਿੱਤਾ ਜਾਵੇ। ਕਿਸਾਨ ਕੋਲ ਜੇਕਰ ਨਹੀਂ ਵੀ ਮਸ਼ੀਨਰੀ ਹੋਏਗੀ, ਉਹ ਲੋਕਲ ਲੇਬਰ ਲੈ ਕੇ ਆਪਣੀ ਉਹਨੂੰ ਇਕੱਠਾ ਕਰਕੇ ਬੰਨ੍ਹ ਕੇ ਕਿਸੇ ਸਾਈਡ ਰੱਖ ਦੇਗਾ, ਨਹੀਂ ਜਲਾਏਗਾ। ਪਰ ਜਿੰਨਾ ਚਿਰ ਕਿਸਾਨ, ਕਿਉਂਕਿ ਜੇ ਉਹ ਖੇਤ 'ਚ ਵਾਹੀ ਕਰਦਾ ਹੈ ਤੇ ਉਹਦੇ ਤੇ 7 ਤੋਂ 8 ਹਜ਼ਾਰ ਦਾ ਉਹਦਾ ਖਰਚਾ ਆਉਂਦਾ ਹੈ, ਤੇ ਫਿਰ ਉਹਨੂੰ ਬਚਿਆ ਕੀ? ਫਿਰ ਉਹਦੀ ਮਜਬੂਰੀ ਬਸ ਉਹਨੂੰ ਅੱਗ ਲਾਉਣੀ ਪੈਂਦੀ ਹੈ। ਸੋ ਸਰਕਾਰ ਉਹਦੇ ਤੇ ਹੈਲਪ ਨਹੀਂ ਕਰ ਰਹੀ। ਜੋ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਸੀ ਕਿ ਟੋਟਲ ਕਿਸਾਨਾਂ ਨੂੰ ਮਸ਼ੀਨਰੀ ਦਿੱਤੀ ਜਾਵੇ, ਉਹ ਨਹੀਂ ਮੁਹੱਈਆ ਹੋਈ। ਜੋ ਸੁਪਰੀਮ ਕੋਰਟ ਨੇ 2 ਸਾਲ ਦਿੱਤਾ ਸੀ ਵੀ 100 ਰੁਪਈਆ ਕੁਇੰਟਲ ਜਿਹੜਾ ਬੋਨਸ ਦਿੱਤਾ ਜਾਵੇ, ਉਹ ਨਹੀਂ ਲਾਗੂ ਹੋਇਆ। ਤੇ ਫਿਰ ਕਿਸਾਨ ਜਾਵੇ ਤੇ ਜਾਵੇ ਕਿੱਧਰ ਨੂੰ? ਤੇ ਕਿਸਾਨ ਦੀ ਮਜਬੂਰੀ ਹੈ ਕਿ ਉਹਨੂੰ ਅੱਗ ਲਾਣੀ ਹੀ ਪਏਗੀ ਜੀ।
ਰਾਏ ਸਾਹਿਬ, ਜਦੋਂ ਵੀ ਗੱਲ ਹੁੰਦੀ ਹੈ ਪ੍ਰਦੂਸ਼ਣ ਦੀ ਤਾਂ ਦਿੱਲੀ ਦੇ ਨਾਲ ਕਿਉਂ ਕਨੈਕਸ਼ਨ ਜੁੜਦਾ ਕਿ ਦਿੱਲੀ ਦਾ ਪ੍ਰਦੂਸ਼ਣ ਪੰਜਾਬ ਦੀ ਪਰਾਲੀ ਦੀ ਵਜ੍ਹਾ ਤੋਂ ਵੱਧ ਰਿਹਾ ਹੈ? ਉਸ ਤੋਂ ਬਾਅਦ ਹੀ ਸੁਪਰੀਮ ਕੋਰਟ ਦੇ ਵੱਲੋਂ ਵੀ ਅਜਿਹੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ।
ਦੇਖੋ, ਇਹ ਤਾਂ ਸਾਡੀ ਤਰਾਸਦੀ ਹੈ ਕਿ ਜਿੱਲੇ ਦਿੱਲੀ ਦੇ ਹੁਕਮਰਾਨ ਬੈਠੇ ਨੇ, ਪੰਜਾਬ ਨੂੰ ਬਦਨਾਮ ਕਰਨ ਲਈ, ਕਿਸਾਨ ਨੂੰ ਬਦਨਾਮ ਕਰਨ ਲਈ ਕੋਈ ਕਸਰ ਨਹੀਂ ਛੱਡਦੇ। ਉਹਨੇ ਕਿਸਾਨ ਨੂੰ ਵਿਲਨ ਬਣਾ ਕੇ ਪੇਸ਼ ਕਰਨਾ ਹੁੰਦਾ ਹੈ। ਅਗਰ ਦੇਖਿਆ ਜਾਵੇ ਤੇ ਲਗਭਗ 96% ਅਦਰ ਸੋਰਸਸ ਤੋਂ ਪੋਲਿਊਸ਼ਨ ਆਉਂਦਾ ਹੈ, ਜਿਹਦੇ ਵਿੱਚ 50% ਇੰਡਸਟਰੀ ਤੋਂ ਆਉਂਦਾ ਹੈ, 25% ਜਿਹੜਾ ਹੈਗਾ ਉਹ ਲਗਭਗ ਟਰਾਂਸਪੋਰਟੇਸ਼ਨ ਤੋਂ ਆਉਂਦਾ ਹੈ। ਜਿਹੜਾ ਬਾਕੀ ਦਾ ਪੋਲਿਊਸ਼ਨ ਹੈ ਉਹ ਅਦਰ ਸੋਰਸਸ ਜਿਹੜੇ, ਜਿਵੇਂ ਤੁਸੀਂ ਕਹਿ ਦਿਓ ਦੀਵਾਲੀ ਦੇ ਪਟਾਕੇ ਚੱਲਣੇ ਨੇ, ਜਿਹਦੇ ਵਿੱਚ ਜਿੰਨੀ ਕੁ ਇਸ ਵੇਲੇ ਬਿਲਡਿੰਗਾਂ ਬਣ ਰਹੀਆਂ ਜਾਂ ਕਹਿ ਦਿਓ ਕਿ ਸਾਡੇ ਆਮ ਦੁਕਾਨਦਾਰ, ਹਲਵਾਈ ਸਾਰੇ ਉਹਦੇ ਵਿੱਚ।